Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਆਪਾਂ ਇੱਕ ਐਸੇ ਇਤਿਹਾਸਕ ਪਾਤਰ ਦੀ ਕਰਾਂਗੇ ਜਿਹਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਔਰ ਉਹਦੇ ਨਾਲ ਜੁੜੀਆਂ ਹੋਈਆਂ ਬਹੁਤ ਹੀ ਦਿਲਚਸਪ ਗੱਲਾਂ ਆਪਾਂ ਤੁਹਾਡੇ ਅੱਜ ਰੂਬਰੂ ਕਰਨੀਆਂ। ਸੋ ਗੱਲ ਕਰਾਂਗੇ ਦੋਸਤੋ ਸਰਦਾਰ ਠਾਕਰ ਸਿੰਘ ਸੰਧਾਵਾਲੀਏ ਦੇ ਬਾਰੇ। ਕੌਣ ਸੀ ਠਾਕਰ ਸੰਧਾਵਾਲੀਆ? ਸੋ ਵੀਡੀਓ ਬਹੁਤ ਹੀ ਦਿਲਚਸਪ ਹੈ ਤੇ ਜਾਣਕਾਰੀ ਭਰਪੂਰ ਹੈ, ਇਹਨੂੰ ਸਾਰੀ ਨੂੰ ਸੁਣਿਓ ਔਰ ਚੈਨਲ ਜਿਨ੍ਹਾਂ ਬਾਰੇ ਨੇ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਇਹਨਾਂ ਦੇ ਪਿਛੋਕੜ ਦੀ ਜੇ ਆਪਾਂ ਗੱਲ ਕਰੀਏ ਤਾਂ ਰਾਜਾ ਸਾਂਸੀ ਵਾਲੇ ਸਰਦਾਰ ਅਸਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਨਦਾਨ ਵਿੱਚੋਂ ਸੀਗੇ ਔਰ ਭਾਈ ਬੁੱਧ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਅੰਮ੍ਰਿਤ ਛਕਿਆ ਸੀ। ਸਰਦਾਰ ਬੁੱਧ ਸਿੰਘ ਆਪਣੇ ਆਚਰਣ ਦੇ ਸਦਕਾ ਬੜਾ ਮਸ਼ਹੂਰ ਸੀ ਔਰ ਇਹ ਬੜਾ ਸੂਰਮਾ ਸੀ, ਨਿਰਭੈ ਤੇ ਬਾਹੂਬਲੀ ਸੀਗਾ ਔਰ ਬੈਰੀਆਂ ਦੇ ਸਾਹਮਣੇ ਕਹਿੰਦੇ ਵੀ ਇਹ ਮਸਤ ਹਾਥੀ ਵਾਂਗੂ ਝੂਮਦਾ ਹੁੰਦਾ ਸੀ ਔਰ ਇਹਨਾਂ ਦੇ ਸਰੀਰ ਉੱਤੇ 40 ਫੱਟ ਲੱਗੇ ਹੋਏ ਸੀਗੇ ਤਲਵਾਰਾਂ ਦੇ, ਨੈਜਿਆਂ ਦੇ ਤੇ ਗੋਲੀਆਂ ਦੇ। ਔਰ ਇਹਦੀ ਇੱਕ ਘੋੜੀ ਹੁੰਦੀ ਸੀ ਦੇਸਾ ਔਰ ਇਹ ਇਤਿਹਾਸ ਵਿੱਚ ਬਹੁਤ ਮਸ਼ਹੂਰੀ ਰੱਖਦੀ ਹੈ। ਇਹ ਜਿੰਨਾ ਕਿ ਇਹਦਾ ਨਿਡਰ ਸਵਾਰ ਪੁਣਾ ਸੀ ਓਨੀ ਹੀ ਜ਼ਿਆਦਾ ਇਹ ਘੋੜੀ ਮਸ਼ਹੂਰ ਸੀਗੀ ਔਰ ਇਹਦਾ ਨਾਂ ਆਪਣੇ ਮਾਲਕ ਦੇ ਨਾਲ ਐਸਾ ਇੱਕਮਿਕ ਹੋ ਗਿਆ ਕਿ ਇਹਨਾਂ ਦੋਵਾਂ ਨਾਵਾਂ ਤੋਂ ਇੱਕ ਨਾਂ ਬਣ ਕੇ ਬੁੱਧ ਸਿੰਘ ਦਾ ਨਾਂ ਦੇਸਾ ਬੁੱਧ ਸਿੰਘ ਪ੍ਰਸਿੱਧ ਹੋਇਆ। ਔਰ ਇਸ ਬਾਂਕੀ ਘੋੜੀ ਤੇ ਬੁੱਧ ਸਿੰਘ 50 ਵਾਰੀ ਦਰਿਆ ਰਾਵੀ, ਚਨਾਹ ਤੇ ਜਿਹਲਮ ਇਹਨਾਂ ਤੋਂ ਆਰ-ਪਾਰ ਜਾਂਦਾ ਹੁੰਦਾ ਸੀਗਾ। ਔਰ ਸੰਨ 1718 ਚ ਦੇਸਾ ਬੁੱਧ ਸਿੰਘ ਨੌਧ ਸਿੰਘ ਨੂੰ ਛੱਡ ਕੇ ਪਰਲੋਕ ਗਮਨ ਕਰ ਗਿਆ। ਔਰ ਸਰਦਾਰ ਨੌਧ ਸਿੰਘ ਦਾ ਵਿਆਹ ਮਜੀਠੇ ਦੇ ਇੱਕ ਧਨਾਢ ਜ਼ਿਮੀਂਦਾਰ ਗੁਲਾਬ ਸਿੰਘ ਦੀ ਕੁੜੀ ਨਾਲ ਹੋਇਆ ਔਰ ਇਹਦੇ ਘਰੇ 4 ਪੁੱਤ ਹੋਏ, ਚੜ੍ਹਤ ਸਿੰਘ, ਦਲ ਸਿੰਘ, ਮਾਘੀ ਸਿੰਘ ਤੇ ਚੇਤ ਸਿੰਘ। ਮਾਘੀ ਸਿੰਘ ਨੇ ਆਪਣਾ ਜੀਵਨ ਗੁਰਸਿੱਖੀ ਦੇ ਪ੍ਰਚਾਰ ਖਾਤਰ ਸਮਰਪਣ ਕਰਤਾ ਸੀ ਔਰ ਇਹ ਬਹੁਤ ਭਜਨੀਕ ਮਹਾਤਮਾ ਵੀ ਹੋਇਆ ਹੈ ਤੇ ਇਹ ਨਿਰਸੰਤਾਨ ਸੀਗਾ। ਦੂਜਾ ਚੜ੍ਹਤ ਸਿੰਘ। ਚੜ੍ਹਤ ਸਿੰਘ ਦੀ ਸੰਤਾਨ ਸਰਦਾਰ ਮਹਾ ਸਿੰਘ ਤੇ ਉਹਦਾ ਪੁੱਤਰ ਸ਼ੇਰੇ ਪੰਜਾਬ ਸੀ, ਜਿਹੜੀਆਂ ਮਹਾਰਾਜਾ ਰਣਜੀਤ ਸਿੰਘ। ਸਰਦਾਰ ਚੰਦਾ ਸਿੰਘ ਦੇ ਪੁੱਤਰ ਸੀਗੇ ਅਤਰ ਸਿੰਘ, ਬੁੱਧ ਸਿੰਘ, ਬਸਾਵਾ ਸਿੰਘ ਤੇ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ। ਬੁੱਧ ਸਿੰਘ ਦਾ ਪੁੱਤਰ ਸੀ ਸਰਦਾਰ ਸ਼ਮਸ਼ੇਰ ਸਿੰਘ, ਜਿਹਨੂੰ ਲੈ ਕੇ ਉਹਦੀ ਮਾਤਾ ਬਾਬਾ ਵੀਰ ਸਿੰਘ ਨੌਰੰਗਾਬਾਦੀ ਦੀ ਸੇਵਾ ਵਿੱਚ ਹਾਜ਼ਰ ਹੋਈ ਸੀ ਤੇ ਉਹਨਾਂ ਦੀ ਕਿਰਪਾ ਨਾਲ ਹੀ ਇਹਨਾਂ ਦਾ ਪਰਿਵਾਰ ਵਧਿਆ ਫੁੱਲਿਆ ਹੈ। ਸਰਦਾਰ ਲਹਿਣਾ ਸਿੰਘ ਦੇ ਅੱਗੋਂ ਦੋ ਪੁੱਤ ਹੋਏ, ਸਰਦਾਰ ਠਾਕੁਰ ਸਿੰਘ ਤੇ ਪ੍ਰਤਾਪ ਸਿੰਘ। ਸਰਦਾਰ ਠਾਕੁਰ ਸਿੰਘ ਨੇ ਸੰਨ 1873 ਚ ਸਿੰਘ ਸਭਾ ਲਹਿਰ ਦੀ ਨੀਂਹ ਰੱਖੀ ਔਰ ਬਲੈਤ ਵਿੱਚ ਜਾ ਕੇ ਮਹਾਰਾਜਾ ਦਲੀਪ ਸਿੰਘ ਨਾਲ ਮੁਲਾਕਾਤ ਵੀ ਕੀਤੀ ਸੀਗੀ ਤੇ ਉਹਨੂੰ ਪੰਜਾਬ ਲੈ ਕੇ ਆਉਣ ਦਾ ਯਤਨ ਵੀ ਕੀਤਾ ਸੀ ਠਾਕੁਰ ਸਿੰਘ ਸੰਧਾਵਾਲੀਏ ਨੇ।
ਸੰਧਾਵਾਲੀਏ ਖਾਨਦਾਨ ਦੇ ਸਰਦਾਰ ਲਹਿਣਾ ਸਿੰਘ ਨੇ ਅੰਗਰੇਜ਼ ਦੀ ਕੁਟਲ ਨੀਤੀ ਦਾ ਸ਼ਿਕਾਰ ਹੋ ਕੇ ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦੇ ਸ਼ਹਿਜ਼ਾਦੇ ਨੂੰ ਕਤਲ ਕਰਕੇ ਆਪਣੇ ਮੱਥੇ ਉੱਪਰ ਰਹਿੰਦੀ ਦੁਨੀਆ ਤੱਕ ਕਲੰਕ ਦਾ ਟਿੱਕਾ ਲਵਾ ਲਿਆ। ਸਰਦਾਰ ਲਹਿਣਾ ਸਿੰਘ ਦੇ ਘਰੇ ਸੰਨ 1837 ਨੂੰ ਇੱਕ ਬਾਲਕ ਨੇ ਜਨਮ ਲਿਆ, ਜਿਹਦਾ ਨਾਮ ਠਾਕੁਰ ਸਿੰਘ ਰੱਖਿਆ ਗਿਆ। ਠਾਕੁਰ ਸਿੰਘ ਅਜੇ ਛੋਟੀ ਉਮਰ ਵਿੱਚ ਹੀ ਸੀਗਾ ਕਿ ਸਾਰਾ ਪੰਜਾਬ, ਮਤਲਬ ਕਿ ਸਿੱਖ ਰਾਜ ਪੂਰਾ ਅੰਗਰੇਜ਼ਾਂ ਦੀ ਗੁਲਾਮੀ ਵਿੱਚ ਆ ਗਿਆ ਸੀ। ਜਦ ਸਰਦਾਰ ਠਾਕੁਰ ਸਿੰਘ ਪੜ੍ਹਾਈ ਕਰਕੇ ਸੂਝਵਾਨ ਅਤੇ ਜਵਾਨ ਹੋਇਆ ਤਾਂ ਉਹਨਾਂ ਨੇ ਸਿੱਖ ਧਰਮ, ਸਿੱਖ ਇਤਿਹਾਸ ਅਤੇ ਸਿੱਖ ਰਾਜ ਦੀ ਹੋਂਦ ਵਿੱਚ ਆਉਣ ਤੋਂ ਲੈ ਕੇ ਸਿੱਖ ਰਾਜ ਦਾ ਖਤਮ ਹੋਣ ਤੱਕ ਦੀ ਪੂਰੀ ਪੂਰੀ ਜਾਣਕਾਰੀ ਪ੍ਰਾਪਤ ਕੀਤੀ। ਜਿਉਂ-ਜਿਉਂ ਇਹਨਾਂ ਨੂੰ ਖਾਲਸਾ ਰਾਜ ਦੇ ਅੰਤ ਹੋਣ ਦੇ ਸਹੀ ਕਾਰਨਾਂ ਦਾ ਅਤੇ ਅੰਗਰੇਜ਼ਾਂ ਦੀਆਂ ਕੁਟਲ ਨੀਤੀਆਂ ਦਾ ਪਤਾ ਲੱਗ ਗਿਆ ਤਾਂ ਇਹਨਾਂ ਦਾ ਦਿਲ ਦਹਿਲਦਾ ਚਲਾ ਗਿਆ। ਜਦੋਂ ਠਾਕੁਰ ਸਿੰਘ ਨੂੰ ਉਹਨਾਂ ਦਰਦਨਾਕ ਹਾਲਾਤਾਂ ਦਾ ਪਤਾ ਲੱਗਿਆ ਜਿਨ੍ਹਾਂ ਅੱਤਿਆਚਾਰਾਂ ਦੁਆਰਾ ਅੰਗਰੇਜ਼ ਨੇ ਨਾਬਾਲਗ ਮਹਾਰਾਜੇ ਦਲੀਪ ਸਿੰਘ ਨੂੰ ਧੋਖੇ ਨਾਲ ਕੈਦ ਕਰਕੇ ਸਾਰੇ ਸਿੱਖ ਰਾਜ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ ਏ, ਤਾਂ ਇਹਨਾਂ ਦੀ ਆਤਮਾ ਤੜਪ ਉੱਠੀ ਤੇ ਲੂੰ ਲੂੰ ਕੁਰਲਾ ਉੱਠਿਆ ਜੀ ਕਹਿੰਦੇ। ਔਰ ਇਹਨਾਂ ਨੂੰ ਦੱਸਿਆ ਗਿਆ ਕਿ ਜਦ ਜ਼ਾਲਮ ਫਿਰੰਗੀ ਨੇ ਦਿਨ ਦੀ ਵੀ ਡਾਕਾ ਮਾਰ ਕੇ ਪੰਜਾਬ ਨੂੰ ਆਪਣੇ ਅਧੀਨ ਕਰ ਲਿਆ ਤਾਂ ਇੱਥੋਂ ਦੀ ਸਮੂਹ ਜਨਤਾ, ਕੀ ਹਿੰਦੂ, ਕੀ ਸਿੱਖ ਤੇ ਕੀ ਮੁਸਲਮਾਨ, ਸਾਰੇ ਦੇ ਸਾਰੇ ਕਹਿੰਦੇ ਭੁੱਬਾਂ ਮਾਰ-ਮਾਰ ਕੇ ਰੋਏ ਸੀ। ਔਰ ਉਸ ਭਾਰੀ ਮਾਤਮ ਦੇ ਸਮੇਂ ਜਦ ਕਿ ਪੰਜਾਬ ਵਾਸੀ ਸਭ ਪਾਸੇ ਹੰਝੂਆਂ ਦੇ ਹਾਰ ਪਰੋ ਰਹੇ ਸੀਗੇ, ਤਾਂ ਜ਼ਾਲਮ ਤੇ ਡਾਕੂ ਅੰਗਰੇਜ਼ ਜੋ ਲੱਖਾਂ ਕਰੋੜਾਂ ਮੋਹਰਾਂ ਦਾ ਸ਼ਾਹੀ ਖਜ਼ਾਨਾ ਤੇ ਕੀਮਤੀ ਮਾਲ ਅਸਬਾਬ ਲੱਗਦੇ ਹੱਥ ਹੀ ਪਹਿਲਾਂ ਲੁੱਟ ਚੁੱਕਿਆ ਸੀ ਅੰਗਰੇਜ਼, ਔਰ ਉਹਨੇ ਸ਼ਾਹੀ ਕਿਲ੍ਹੇ ਮਾ ਪਹੁੰਚ ਕੇ ਬਾਕੀ ਰਹਿੰਦੀ ਲੁੱਟ ਖਸੁੱਟ ਵੀ ਸ਼ੁਰੂ ਕਰਤੀ। ਉਸ ਅੰਨ੍ਹੀ ਲੁੱਟ ਵਿੱਚ ਜਿਹਦਾ ਵੀ ਕੋਈ ਦਾਅ ਚੱਲਿਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦੀ ਨਿੱਜੀ ਜਾਇਦਾਦ ਤੇ ਸ਼ਾਹੀ ਤੋਸ਼ੇਖਾਨੇ ਨੂੰ ਰੱਜ ਕੇ ਲੁੱਟਿਆ। ਆਖਰ ਲਾਰਡ ਡਲਹੌਜੀ ਨੇ ਸਰ ਜੌਨ ਲੋਗਨ ਨੂੰ ਸ਼ਾਹੀ ਕਿਲ੍ਹੇ ਦਾ ਗਵਰਨਰ ਨਿਯੁਕਤ ਕੀਤਾ ਤੇ ਨਾਲ ਹੀ ਹੁਕਮ ਚਾੜ੍ਹਤਾ ਕਿ ਉਹ ਬਾਕੀ ਰਹਿੰਦੇ ਸ਼ਾਹੀ ਖਜ਼ਾਨੇ, ਮਤਲਬ ਕਿ ਕੀਮਤੀ ਸਾਜ਼ੋ ਸਮਾਨ ਦੀ ਪੂਰੀ ਲਿਸਟ ਤਿਆਰ ਕਰੇ। ਔਰ ਉਹਦੀ ਬਣੀ ਲਿਸਟ ਦੇ ਅਨੁਸਾਰ ਔਰ ਜਿਹੜੀਆਂ ਅਮੋਲਕ ਚੀਜ਼ਾਂ ਲੰਡਨ ਭੇਜੀਆਂ ਗਈਆਂ, ਉਹ ਸੀਗੀਆਂ ਦੋਸਤੋ, ਪਹਿਲਾਂ ਤਾਂ ਕੋਹੇਨੂਰ ਹੀਰਾ ਔਰ ਹੋਰ ਬੇਸ਼ੁਮਾਰ ਹੀਰੇ, ਮੋਤੀ, ਜਵਾਹਰਾਤ, ਸੋਨੇ ਚਾਂਦੀ ਦੇ ਬੇਸ਼ੁਮਾਰ ਭਾਂਡੇ ਤੇ ਸਾਜ਼ੋ ਸਮਾਨ, ਬੜੇ ਭਾਰੀ ਕੀਮਤੀ ਕਸ਼ਮੀਰੀ ਸ਼ਾਲ, ਦੁਸ਼ਾਲੇ, ਕਾਲੀਨ ਤੇ ਉਹ ਸੁਨਹਿਰੀ ਸ਼ਾਹੀ ਕੁਰਸੀ ਜਿਹਦੇ ਉੱਪਰ ਦੋਸਤੋ ਸ਼ੇਰੇ ਪੰਜਾਬ ਬੈਠਿਆ ਕਰਦੇ ਸੀਗੇ, ਯਾਨੀ ਕਿ ਖਾਲਸੇ ਰਾਜ ਦਾ ਤਖਤ। ਸੋਨੇ ਦੀਆਂ ਚੋਭਾਂ ਵਾਲਾ ਚਾਂਦੀ ਦਾ ਬਣਿਆ ਹੋਇਆ ਉਹ ਤੰਬੂ ਜਿਹਨੂੰ ਮਹਾਰਾਜਾ ਸਾਹਿਬ ਗਰਮੀਆਂ ਦੇ ਸਫ਼ਰ ਵਿੱਚ ਵਰਤਿਆ ਕਰਦਾ ਸੀ।
ਉਹ ਇਤਿਹਾਸਕ ਹਥਿਆਰ ਅਤੇ ਸੰਜੋਆਂ ਜਿਨ੍ਹਾਂ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਹਾਦਰ ਜਰਨੈਲਾਂ ਦੇ ਪਵਿੱਤਰ ਖੂਨ ਦੇ ਨਿਸ਼ਾਨ ਸੀਗੇ ਔਰ ਹਜ਼ਰਤ ਮੁਹੰਮਦ ਸਾਹਿਬ ਦੀਆਂ ਅਨੇਕਾਂ ਨਿੱਜੀ ਵਰਤੋਂ ਦੀਆਂ ਚੀਜ਼ਾਂ ਔਰ ਸਭ ਤੋਂ ਵੱਧ ਮਹਾਨਤਾ ਰੱਖਣ ਵਾਲੀ ਜੋ ਅਸਲ ਵਸਤੂ ਸ਼ਾਹੀ ਤੋਸ਼ੇਖਾਨੇ ਵਿੱਚੋਂ ਲੁੱਟ ਦੇ ਮਾਲ ਨਾਲ ਲੰਡਨ ਭੇਜੀ ਗਈ, ਉਹ ਸੀ ਸਾਹਿਬ ਕਮਾਲ ਮਹਾਰਾਜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਲਗੀ। ਔਰ ਇਹ ਚੀਜ਼ਾਂ ਦੋਸਤੋ ਲੁੱਟ ਹੋਈਆਂ ਸੀਗੀਆਂ ਤੋਸ਼ੇਖਾਨੇ ਮਤੇ, ਸਰਕਾਰੀ ਮਤੇ, ਜਿਹੜਾ ਕਿ ਆਪਣਾ ਸਿੱਖ ਰਾਜ ਦਾ ਸੀਗਾ। ਔਰ ਜਦੋਂ ਸੰਧਾਂਵਾਲੀਏ ਸਰਦਾਰ ਠਾਕੁਰ ਸਿੰਘ ਨੇ ਅੰਗਰੇਜ਼ਾਂ ਵੱਲੋਂ ਧੋਖੇ ਨਾਲ ਸਿੱਖ ਰਾਜ ਨੂੰ ਅੰਗਰੇਜ਼ੀ ਰਾਜ ਮਾ ਮਿਲਾਉਣ ਤੇ ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੇ ਦਰਦਨਾਕ ਹਾਲਾਤ ਨੂੰ ਪੜ੍ਹਿਆ, ਮਤਲਬ ਕਿ ਨਿਕਟ ਸੰਬੰਧੀਆਂ ਤੋਂ ਸੁਣਿਆ, ਤਾਂ ਉਹਦਾ ਖੂਨ ਏਦਾਂ ਉਬਾਲੇ ਖਾਣ ਲੱਗ ਪਿਆ ਜਿਵੇਂ ਕੋਈ ਦੇਗ ਉਬਲ ਰਹੀ ਹੋਵੇ। ਜਿਸ ਤਰ੍ਹਾਂ ਸਰਦਾਰ ਊਧਮ ਸਿੰਘ ਨੇ ਸੁਨਾਮ ਵਾਲੇ ਨੇ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦਾ ਉਡਵੈਰ ਪਾਸੋਂ ਲੰਡਨ ਪਹੁੰਚ ਕੇ ਤੇ ਉਹਨੂੰ ਗੋਲੀਆਂ ਨਾਲ ਮਾਰ ਕੇ ਬਦਲਾ ਲਿਆ ਸੀ, ਕੁਝ ਇਦਾਂ ਦਾ ਹੀ ਪ੍ਰੋਗਰਾਮ ਸਰਦਾਰ ਠਾਕੁਰ ਸਿੰਘ ਸੰਧਾਂਵਾਲੀਏ ਨੇ ਆਪਣੇ ਦਿਲ 'ਚ ਬਣਾ ਲਿਆ। ਨਾ ਉਸ ਲਈ ਦਿਨੇ ਚੈਨ ਤੇ ਨਾ ਹੀ ਰਾਤ ਨੂੰ ਆਰਾਮ ਸੀ। ਉਹ ਸਾਰੀ ਸਾਰੀ ਰਾਤ ਕਹਿੰਦੇ ਵੀ ਉਸਲ ਵੱਟੇ ਲੈ ਕੇ ਬਤੀਤ ਕਰਦਾ ਹੁੰਦਾ ਸੀ। ਭਾਵੇਂ ਉਹ ਆਪਣੀ ਉੱਚ ਵਿੱਦਿਆ ਕਾਰਨ EAC ਬਣ ਚੁੱਕਿਆ ਸੀ, ਪਰ ਉਹ ਅੰਗਰੇਜ਼ ਦੇ ਅਧੀਨ ਪ੍ਰਾਪਤ ਹੋਈ ਕਮਿਸ਼ਨਰੀ ਨੂੰ ਲੱਤ ਮਾਰ ਕੇ ਕਿਸੇ ਠੋਸ ਪ੍ਰੋਗਰਾਮ ਦੀ ਬੋਇੰਦਬੰਦੀ 'ਚ ਰੁੱਝ ਗਿਆ। ਸਰਦਾਰ ਠਾਕਰ ਸਿੰਘ ਜੀ ਨੇ ਪੰਜ ਪਿਆਰਿਆਂ ਪਾਸੋਂ ਖੰਡੇ ਦੀ ਪੌਲ ਪ੍ਰਾਪਤ ਕਰਕੇ ਹਰ ਸਮੇਂ 3 ਫੁੱਟੀ ਸ੍ਰੀ ਸਾਹਿਬ ਕਿਰਪਾਨ ਗਲੇ 'ਚ ਸਜਾਉਣੀ ਸ਼ੁਰੂ ਕਰਤੀ। ਸਰਦਾਰ ਠਾਕਰ ਸਿੰਘ ਸੰਧਾਂਵਾਲੀਏ ਨੂੰ ਸ੍ਰੀ ਸਾਹਿਬ ਰੱਖਣ ਲਈ ਅੰਗਰੇਜ਼ ਤੋਂ ਬਹੁਤ ਮੁਸ਼ਕਲ ਨਾਲ ਲਾਇਸੈਂਸ ਮਿਲਿਆ ਸੀਗਾ। ਔਰ ਸਰਦਾਰ ਠਾਕਰ ਸਿੰਘ ਜੀ ਆਪਣੇ ਦੋ ਸਵਾਲ ਸਨ ਠਾਕਰ ਜੀ ਦੇ ਸਾਹਮਣੇ। ਇੱਕ ਕਿ ਵਿਪਰਨ ਦੀ ਰੀਤ ਵਿੱਚ ਪੈ ਕੇ ਅਨੇਕਾਂ ਕਿਸਮਾਂ ਦੇ ਵਹਿਮਾਂ ਭਰਮਾਂ ਤੇ ਪਖੰਡਾਂ 'ਚ ਫਸ ਕੇ ਖੇਰੂ ਖੇਰੂ ਹੋ ਚੁੱਕੇ ਖਾਲਸੇ ਨੂੰ ਮੁੜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਜਥੇਬੰਦ ਕੀਤਾ ਜਾਏ, ਇਹ ਸੋਚਦਾ ਸੀ ਇੱਕ ਤਾਂ ਇਹ। ਔਰ ਇਹ ਕੁਛ ਕਰਕੇ ਉਹਦੇ ਵਿੱਚ ਪਹਿਲੇ ਵਰਗੀ ਅਣਖ ਤੇ ਗੈਰਤ ਪੈਦਾ ਕੀਤੀ ਜਾਏ। ਦੂਜਾ ਇਹ ਕਿ ਨਾ ਸਿਰਫ ਅੰਗਰੇਜ਼ ਦੀ ਗੁਲਾਮੀ ਤੋਂ ਹੀ ਛੁਟਕਾਰਾ ਪ੍ਰਾਪਤ ਕੀਤਾ ਜਾਏ, ਬਲਕਿ ਉਸ ਪਾਸੋਂ ਗਿਣ ਗਿਣ ਕੇ ਅਜਿਹੇ ਬਦਲੇ ਲਏ ਜਾਣ ਕਿ ਉਹਨੂੰ ਲੈਣੇ ਦੇ ਦੇਣੇ ਪੈ ਜਾਣ। ਸੋ ਗੁਰੂ ਪਿਆਰਿਓ, ਬਹੁਤ ਲੰਮੀ ਸੋਚ ਵਿਚਾਰ ਕਰਨ ਪਿੱਛੋਂ ਸਰਦਾਰ ਠਾਕਰ ਸਿੰਘ ਸੰਧਾਂਵਾਲੀਏ ਜੀ ਨੇ ਚੋਣਵੇਂ ਪੰਥ ਦਰਦੀਆਂ ਨੂੰ ਆਪਣੇ ਨਾਲ ਮਿਲਾਇਆ ਤੇ 30 ਜੁਲਾਈ 1873 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਜੂਰ ਅਰਦਾਸਾ ਥੋਧਿਆ ਤੇ ਸ਼੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਦੀ ਨੀਂਹ ਰੱਖੀ।
ਜਿਹਦੇ ਉੱਚ ਕਰਤੱਵਾਂ ਦੇ ਸੰਬੰਧੀ ਵਿਸਥਾਰ ਪੂਰਵਕ ਜਿਹੜੇ ਵੀਡੀਓਜ਼ ਹੈ ਉਹ ਵੀ ਤੁਹਾਨੂੰ ਚੈਨਲ ਤੇ ਮਿਲ ਜਾਣਗੀਆਂ। ਸੋ ਇਹ ਬੜੀ ਔਖੀ ਸੇਵਾ ਇਹਨਾਂ ਨੇ 1884 ਦੇ ਵਿੱਚ, 84 ਤੱਕ ਮਤਲਬ ਕਿ ਬੜੀ ਐਨ ਤਨਦੇਹੀ ਨਾਲ ਨਿਭਾਉਂਦੇ ਰਹੇ 1884 ਤੱਕ। ਜਦ ਉਹਨਾਂ ਨੇ ਦੇਖਿਆ ਕਿ ਇਹ ਪੰਥਕ ਸੁਧਾਰ ਅਤੇ ਠੋਸ ਗੁਰਮਤਿ ਪ੍ਰਚਾਰ ਵਾਲਾ ਕਾਰਜ ਪੰਥ ਦਰਦੀਆਂ ਨੇ ਸਿਰੇ ਚਾੜ੍ਹਨ ਨਿਰਾ ਆਪਣਾ ਹੀ ਨਹੀਂ, ਬਲਕਿ ਇਹਨੂੰ ਸਿਰੇ ਚਾੜ੍ਹਨ ਲਈ ਤਨ ਮਨ ਤੇ ਧਨ ਦੁਆਰਾ ਹਰ ਕਿਸਮ ਦੀ ਕੁਰਬਾਨੀ ਕਰਨ ਦੀ ਮਤਲਬ ਕਿ ਡਟ ਕੇ ਖਲੋਤੇ, ਤਾਂ ਉਹ ਆਪਣੀ ਅੰਤਰਮੁਖੀ ਸੋਚੀ ਸਮਝੀ ਕਿਸੇ ਸਕੀਮ ਨੂੰ ਸਿਰੇ ਚਾੜ੍ਹਨ ਲਈ 1884 'ਚ ਮਹਾਰਾਜਾ ਦਲੀਪ ਸਿੰਘ ਨੂੰ ਮਿਲਣ ਲੰਡਨ ਚਲੇ ਗਿਆ। ਉੱਥੇ ਪਹੁੰਚ ਕੇ ਇਹਨਾਂ ਨੂੰ ਅਨੁਭਵ ਹੋਇਆ ਕਿ ਈਸਾਈ ਮਤ ਧਾਰਨ ਕਰ ਚੁੱਕੇ ਮਹਾਰਾਜਾ ਦਲੀਪ ਸਿੰਘ ਦੀ ਸੁੱਤੀ ਆਤਮਾ ਨੂੰ ਜਗਾਉਣ ਲਈ ਕਾਫੀ ਸਮੇਂ ਦੀ ਲੋੜ ਹੈ, ਕਿਉਂਕਿ ਆਪ ਜੀ ਪੂਰੇ 9 ਮਹੀਨੇ ਮਹਾਰਾਜਾ ਦਲੀਪ ਸਿੰਘ ਦੇ ਕੋਲ ਰਹੇ ਔਰ ਸਰਦਾਰ ਠਾਕਰ ਸਿੰਘ ਜੀ ਨੇ ਮਹਾਰਾਜਾ ਦਲੀਪ ਸਿੰਘ ਨੂੰ ਗੁਰਮਤਿ, ਗੁਰ ਇਤਿਹਾਸ ਤੇ ਬੀਤ ਚੁੱਕੇ ਸਿੱਖ ਰਾਜ ਅਤੇ ਉਹਦੇ ਵੱਡ ਵਡੇਰਿਆਂ ਦੇ ਅਣਖ ਭਰੇ ਕਾਰਨਾਮਿਆਂ ਦੀ ਚੰਗੀ ਤਰ੍ਹਾਂ ਜਾਣਕਾਰੀ ਕਰਵਾਈ। ਜਦ ਉਹਨੂੰ ਆਪਣੇ ਪਿਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਧਰਮੀ ਰਾਜ ਤੇ ਉਹਦੇ ਖਾਤਮੇ ਹੋਣ ਦੇ ਦਰਦ ਭਰੇ ਸਾਰੇ ਸਮਾਚਾਰ ਯਾਦ ਕਰਵਾਏ, ਪੜ੍ਹਾਏ, ਸੁਣਾਏ, ਤਾਂ ਕਹਿੰਦੇ ਦਲੀਪ ਸਿੰਘ ਇੱਕਦਮ ਭੁੱਬਾਂ ਮਾਰ ਕੇ ਰੋ ਉੱਠਿਆ। ਇਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਆਪਣੇ ਖੁੱਸੇ ਹੋਏ ਰਾਜ ਨੂੰ ਮੁੜ ਪ੍ਰਾਪਤ ਕਰਨ ਲਈ ਤਤਪਰ ਹੋ ਉੱਠਿਆ। ਹੁਣ ਦੋਸਤੋ ਇਹ ਸਾਰਾ ਪ੍ਰੋਗਰਾਮ ਸਿਰੇ ਚੜ੍ਹਾ ਕੇ ਸਰਦਾਰ ਠਾਕਰ ਸਿੰਘ ਜੀ ਵਾਪਸ ਆਪਣੇ ਦੇਸ਼ ਆ ਗਏ। ਇੱਥੇ ਆ ਕੇ ਉਹਨਾਂ ਨੇ ਸਿੱਖ ਰਿਆਸਤਾਂ ਤੇ ਰਾਜਪੂਤ ਰਾਜਿਆਂ ਦੇ ਨਾਲ ਵੀ ਆਪਣੇ ਗੁਪਤ ਸੰਬੰਧ ਕਾਇਮ ਕੀਤੇ ਤਾਂ ਜੋ ਮਹਾਰਾਜਾ ਦਲੀਪ ਸਿੰਘ ਨੂੰ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਵਾਪਸ ਲਿਆਂਦਾ ਜਾਏ। ਅਜਿਹੇ ਕੁਝ ਪ੍ਰਬੰਧ ਕਰਕੇ ਆਪ ਜੀ ਬਿਨਾਂ ਕਿਸੇ ਦੂਜੇ ਕੰਨ ਖਬਰ ਹੋਣ ਤੋਂ ਜਨਵਰੀ 1887 ਨੂੰ ਪਾਂਡੀਚੇਰੀ ਚਲੇ ਗਏ, ਜਿੱਥੇ ਫਰਾਂਸੀਸੀਆਂ ਨੇ ਆਪ ਜੀ ਨੂੰ ਪੂਰਨ ਮਿਲਵਰਤਨ ਦੇਣ ਦਾ ਭਰੋਸਾ ਦਿੱਤਾ। ਹੁਣ ਦੋਸਤੋ ਅਗਲਾ ਕਦਮ ਇਹਨਾਂ ਨੇ ਇਹ ਚੁੱਕਿਆ ਕਿ ਪਾਂਡੀਚੇਰੀ ਬੈਠਿਆਂ ਹੀ ਆਪ ਨੇ ਆਪਣੇ ਸਬੰਧ ਨਾ ਕੇਵਲ ਪੰਥ ਦਰਦੀ ਦੇਸ਼ ਵਾਸੀਆਂ ਨਾਲ ਬਲਕਿ ਰੂਸ, ਨੇਪਾਲ, ਬਰਮਾ, ਹੈਦਰਾਬਾਦ, ਪੁੰਛ ਤੇ ਬੰਗਾਲ ਇਹਨਾਂ ਦੇ ਇਨਕਲਾਬੀਆਂ ਨਾਲ ਵੀ ਇਹਨਾਂ ਨੇ ਸੰਬੰਧ ਬਣਾ ਲਏ। ਇਹ ਵੀ ਕਿਹਾ ਜਾਂਦਾ ਕਿ ਉਹਨਾਂ ਦੀ ਗੁਪਤ ਸੈਨਾ ਨੇ ਸੋਚੀ ਸਮਝੀ ਸਕੀਮ ਦੇ ਅਨੁਸਾਰ ਕੰਮ ਕਰਨਾ ਵੀ ਸ਼ੁਰੂ ਕਰਤਾ ਸੀ। ਇਹ ਵੀ ਸੰਧਾਵਾਲੀਏ ਨੂੰ ਆਪਣਾ ਵੱਡਾ ਵਜ਼ੀਰ ਨਿਯੁਕਤ ਕਰਕੇ ਆਪਣੀ ਸਰਕਾਰੀ ਮੋਹਰ ਵੀ ਦੇਤੀ ਸੀ ਤਾਂ ਜੋ ਲੋੜ ਪੈਣ ਤੇ ਉਹ ਜਿਵੇਂ ਯੋਗ ਸਮਝਣ ਉਹਦੀ ਵਰਤੋਂ ਕਰ ਲੈਣ।
ਦੂਜੇ ਪਾਸੇ ਮਹਾਰਾਜਾ ਦਲੀਪ ਸਿੰਘ ਪੰਜਾਬ ਪਹੁੰਚਣ ਦੀਆਂ ਪੂਰੀਆਂ ਤਿਆਰੀਆਂ ਕਰ ਰਿਹਾ ਸੀ। ਜਦੋਂ ਉਹ ਪੰਜਾਬ ਆਉਂਦਾ ਹੋਇਆ ਅਦਨ ਪਹੁੰਚਿਆ ਤਾਂ ਉੱਥੇ ਇੱਕ ਸਿੱਖ ਪਲਟਨ ਤੋਂ 25 ਮਈ 1886 ਨੂੰ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਉਹਨੇ ਆਪਣੇ ਦੇਸ਼ ਵਾਸੀਆਂ ਨੂੰ ਚਿੱਠੀਆਂ ਵੀ ਲਿਖੀਆਂ ਕਿ ਉਹ ਰੂਸੀ ਫੌਜਾਂ ਦੀ ਮਦਦ ਨਾਲ ਆਪਣਾ ਖੁੱਸਿਆ ਰਾਜ ਵਾਪਸ ਲੈਣ ਲਈ ਛੇਤੀ ਉਹ ਪੰਜਾਬ ਪਹੁੰਚ ਰਿਹਾ। ਪਰ ਕਹਿੰਦੇ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਅੰਗਰੇਜ਼ਾਂ ਨੇ ਮਹਾਰਾਜੇ ਨੂੰ ਅਦਨ ਤੋਂ ਅੱਗੇ ਜਾਣ ਹੀ ਨਾ ਦਿੱਤਾ। ਜਦੋਂ ਠਾਕਰ ਸਿੰਘ ਜੀ ਸੰਧਾਵਾਲੀਏ ਨੂੰ ਇਹਦਾ ਪਤਾ ਲੱਗਿਆ ਤਾਂ ਉਹਨਾਂ ਨੇ ਉਸੇ ਵਕਤ ਬਲੈਤ ਜਾਣ ਦਾ ਮਨ ਬਣਾ ਲਿਆ, ਪਰ ਆਪ ਉਸ ਸਮੇਂ ਕਾਫੀ ਬਿਰਧ ਹੋ ਚੁੱਕੇ ਸੀਗੇ, ਜਿਹਦੇ ਕਰਕੇ ਸਿੰਘ ਸਭਾ ਲਹਿਰ ਜਿਹੜੇ ਦੁਆਰਾ ਕਾਰਜ ਸ਼ੁਰੂ ਕੀਤੇ ਗਏ ਸੀਗੇ ਉਹਨਾਂ ਨੂੰ ਸਿਰੇ ਚਾੜਨ ਤੇ ਭਾਰਤ ਨੂੰ ਅੰਗਰੇਜ਼ ਦੀ ਗੁਲਾਮੀ ਤੋਂ ਆਜ਼ਾਦ ਕਰਾਉਣ ਦਾ ਸੰਦੇਸ਼ ਦੇ ਕੇ ਆਪ 18 ਅਗਸਤ 1887 ਈਸਵੀ ਨੂੰ ਪਾਂਡੀਚੇਰੀ ਵਿਖੇ ਚਲਾਣਾ ਕਰ ਗਏ। ਇੱਦਾਂ ਸਰਦਾਰ ਠਾਕਰ ਸਿੰਘ ਸੰਧਾਵਾਲੀਆ ਜੀ ਨੇ ਆਪਣੇ ਪਿਤਾ ਲਹਿਣਾ ਸਿੰਘ ਦੇ ਮੱਥੇ ਲੱਗੇ ਕਲੰਕ ਨੂੰ ਧੋਣ ਦਾ ਯਤਨ ਕੀਤਾ ਔਰ ਉੱਥੇ ਆਪਣਾ ਨਾਂ ਸੁਨਹਿਰੀ ਅੱਖਰਾਂ 'ਚ ਲਿਖੇ ਜਾਣ ਲਈ ਰਹਿੰਦੀ ਦੁਨੀਆ ਤੱਕ ਉਜਾਗਰ ਕਰ ਗਏ। ਔਰ ਦੋਸਤੋ, ਜਿਹੜੀ ਅਸਲੀ ਸਿੰਘ ਸਭਾ ਸੀਗੀ ਉਹ ਇਹਨਾਂ ਨੇ ਚਲਾਈ ਸੀ, ਠਾਕਰ ਸਿੰਘ ਸੰਧਾਵਾਲੀਏ ਉਹਨਾਂ ਨੇ। ਜਿਹੜੇ ਦੂਜੇ ਸੀਗੇ ਗੁਰਮੁਖ ਸਿੰਘ ਵਾਲੇ, ਉਹ ਸਾਰੇ ਅੰਗਰੇਜ਼ਾਂ ਦੇ ਪਿੱਠੂ ਸੀਗੇ ਔਰ ਮਹਾਰਾਣੀ ਨੂੰ ਉਹ ਆਪਣੀ ਮਾਂ ਸਮਝਦੇ ਸੀਗੇ, ਵਿਕਟੋਰੀਆ ਨੂੰ। ਔਰ ਉਹਨਾਂ ਨੇ ਪੂਰਾ ਅੱਡੀ ਟੱਪੇ ਦਾ ਜ਼ੋਰ ਲਾਤਾ ਸੀ ਵੀ ਜਿਹੜਾ ਦਲੀਪ ਸਿੰਘ ਹੈ ਇਹ ਬਾਹਰ ਤੇ ਇੱਥੇ ਨਾ ਆ ਜਾਵੇ ਕਿਤੇ ਪੰਜਾਬ ਦੇ ਵਿੱਚ ਜਾਣੀ ਕਿ। ਔਰ ਇਹਨਾਂ ਨੇ ਪੂਰੀ ਖਿਲਾਫਤ ਕਰੀ ਸੀਗੀ ਸਿੱਖ ਰਾਜ ਦੀ ਔਰ ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ ਇਹਨਾਂ ਬੰਦਿਆਂ ਨੇ A to Z। ਔਰ ਜੋ ਪਰੰਪਰਾਵਾਂ ਸਾਡੀਆਂ ਚੱਲੀਆਂ ਆ ਰਹੀਆਂ ਸੀਗੀਆਂ ਸ਼ੁਰੂ ਤੋਂ, ਉਹ ਵੀ ਇਹਨਾਂ ਨੇ ਨਕਾਰੀਆਂ ਅਸਲ ਦੇ ਵਿੱਚ। ਠੀਕ ਹੈ ਜੀ। ਸੋ ਖੈਰ, ਇਹ ਸੀਗੀ ਅੱਜ ਦੀ ਵੀਡੀਓ ਸਰਦਾਰ ਠਾਕਰ ਸਿੰਘ ਸੰਧਾਵਾਲੀਏ ਬਾਰੇ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਜਾਣਕਾਰੀ ਨਾਲ। ਦਿਓ ਆਗਿਆ, ਸਤਿ ਸ਼੍ਰੀ ਅਕਾਲ।